ਅੱਜ ਦੀ ਵਿਸ਼ੇਸ਼ ਗੱਲਬਾਤ 'ਚ ਸਾਡੇ ਨਾਲ ਨੇ ਜੀ ਭਾਜਪਾ ਦੇ ਡਿਸਟ੍ਰਿਕਟ ਮੀਡੀਆ ਇੰਚਾਰਜ ਅੰਕੁਸ਼ ਮਹਾਜਨ ਜੀ। ਸੋ ਅੰਕੁਸ਼ ਮਹਾਜਨ ਜੀ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਲੋਕ ਸਭਾ ਦੇ ਇਲੈਕਸ਼ਨ ਜਿਹੜਾ ਜੀ ਉਹਦਾ ਅਖਾੜਾ ਜਿਹੜਾ ਭਖ ਚੁੱਕਿਆ ਵਾ। ਸੋ ਲਗਾਤਾਰ ਜਿਹੜੇ ਰਾਜਨੇਤਾ ਵਾ ਜੀ ਪ੍ਰਚਾਰ ਕਰ ਰਹੇ ਨੇ। ਸੋ ਗੱਲਬਾਤ ਕਰਦੇ ਹਾਂ, ਕਿਉਂਕਿ ਭਾਜਪਾ ਦੇ ਜਿਹੜੇ ਆ ਜੀ ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਜੀ ਨੂੰ ਟਿਕਟ ਦਿੱਤੀ ਗਈ ਆ। ਸੋ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਸੰਨੀ ਦਿਓਲ ਦਾ ਜਿਹੜਾ ਸੀ ਉਹ ਥੋੜ੍ਹਾ ਸਿਸਟਮ ਜਿਹੜਾ ਸੀ, ਲੋਕ ਜਿਹੜੇ ਪਰੇਸ਼ਾਨ ਹੋਏ ਸੀ ਔਰ ਲੋਕ ਉਹਨਾਂ ਤੋਂ, ਕਿਉਂਕਿ ਉਹਨਾਂ ਨੇ ਗੁਰਦਾਸਪੁਰ ਦਾ ਰੁਖ ਨਹੀਂ ਸੀ ਕੀਤਾ। ਸੋ ਇਸ ਵੇਲੇ ਜਿਹੜਾ ਲੋਕਲ ਉਮੀਦਵਾਰ ਉਤਾਰਿਆ ਵਾ ਜੀ, ਉਹ ਤੋਂ ਕਿੰਨੀਆਂ ਕੁ ਉਮੀਦਾਂ ਨੇ, ਉਹ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ ਜੀ। ਅੰਕੁਸ਼ ਜੀ, ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਸੰਨੀ ਦਿਓਲ ਤੋਂ ਲੋਕ ਨਾਰਾਜ਼ ਸਨ, ਪਰ ਹੁਣ ਤੁਸੀਂ ਲੋਕਲ ਉਮੀਦਵਾਰ ਦਿੱਤਾ ਵਾ, ਕਿੰਨੀਆਂ ਕੁ ਉਹਨਾਂ ਤੋਂ ਉਮੀਦਾਂ ਵਾ ਜੀ?
ਉਮੀਦਾਂ ਤੇ ਪੂਰੀਆਂ ਵਾ ਤੇ ਉਮੀਦਾਂ ਤੇ ਪੂਰੀਆਂ ਵੀ ਕਰਨਗੇ ਬੱਬੂ ਜੀ। ਬਾਕੀ ਰਹਿ ਗਈ ਗੱਲ ਸੰਨੀ ਦਿਓਲ ਜੀ ਦੀ। ਸੰਨੀ ਦਿਓਲ ਜੀ ਦਾ ਜਿਹੜਾ ਸਾਡਾ ਪਹਿਲਾ ਟਰੈਕ ਰਿਕਾਰਡ ਹੀ ਸੈਲੀਬ੍ਰਿਟੀ ਦਾ ਬਹੁਤ ਵਧੀਆ ਸੀ। ਜਿੱਦਾਂ ਵਿਨੋਦ ਖੰਨਾ ਜੀ, ਤੁਹਾਨੂੰ ਪਤਾ ਹੀ ਆ।
ਬਿਲਕੁਲ, ਬਿਲਕੁਲ।
ਪੰਜ ਵਾਰੀ ਇਲੈਕਸ਼ਨ ਲੜੇ ਤੇ ਚਾਰ ਵਾਰੀ ਮੇਰੇ ਖਿਆਲ ਨਾਲ ਜਿੱਤੇ ਆ। ਜਿੱਤਦੇ ਤਾਂ ਹੀ ਬੰਦਾ ਕੋਈ ਕੰਮ ਕਰਦਾ।
ਨਹੀਂ, ਖੰਨਾ ਜੀ ਤੇ ਅੱਜ ਵੀ ਲੋਕ ਚਰਚਾ ਕਰਦੇ ਆ ਭਾਜੀ।
ਉਹਨਾਂ ਨਾਲ ਵੇਖ ਕੇ ਕੀ ਸੈਲੀਬ੍ਰਿਟੀ ਦਿੱਤਾ ਤੇ ਉਹਨਾਂ ਨੇ ਕੰਮ ਬਹੁਤ ਕੀਤੇ। ਉਹਨਾਂ ਨਾਲ ਵੇਖ ਕੇ ਆਪਾਂ ਟਿਕਟ ਦਿੱਤੀ ਸੰਨੀ ਦਿਓਲ ਜੀ ਨੂੰ। ਹੁਣ ਦਿਲ 'ਚ ਕਿਸੇ ਦੇ ਕੀ ਪਤਾ ਕਿ ਕਿਸੇ ਦੀ ਕੀ ਇੰਟਰਸਟ ਆ, ਉਦੋਂ ਹੈਗਾ ਹੀ ਦਿੱਤੀ। ਇਲੈਕਸ਼ਨ ਵੀ ਲੜਿਆ, ਜਿੱਤੇ ਵੀ। ਚਲੋ ਕੰਮ ਉਹਨਾਂ ਨੇ ਜਿਹੜੇ ਮਕੌੜੇ ਪੱਤਣ ਦਾ ਪੁਲ ਆ, ਮੇਰੇ ਖਿਆਲ ਨਾਲ ਉਹ ਪਾਸ ਕਰਾ ਕੇ ਪੈਸੇ ਵੀ ਰਿਲੀਜ਼ ਕਰਾਤੇ ਆ। ਉਹ ਸਰਕਾਰਾਂ ਬਦਲ ਗਈਆਂ, ਆਪਸ 'ਚ ਇਹਨਾਂ ਦਾ ਕੀ ਹੋਇਆ, ਉਹ ਇਹ ਚੱਲਦਾ ਪਿਆ। ਤੇ ਸੰਨੀ ਦਿਓਲ ਜੀ ਦਾ ਚਲੋ ਹੈਗਾ ਵਾ, ਸਾਨੂੰ ਵੀ ਹੈਗਾ ਵਾ ਕਿ ਚਲੋ ਨਹੀਂ ਆਏ, ਪਰ ਆਪਾਂ ਉਤੋਂ ਇਹ ਨਹੀਂ ਕਿ ਫਿਰ ਸੈਲੀਬ੍ਰਿਟੀ ਨਹੀਂ ਵਾਪਸ ਆਇਆ ਤੇ ਆਪਾਂ ਫਿਰ ਸੈਲੀਬ੍ਰਿਟੀ ਲਿਆਂਦਾ, ਆਪਾਂ ਲੋਕਲ ਕੈਂਡੀਡੇਟ ਲਿਆਂਦਾ। ਸਭ ਤੋਂ ਬੈਸਟ ਕੈਂਡੀਡੇਟ ਜੇ ਇਸ ਟਾਈਮ ਤੇ ਕੋਈ ਹੈਗਾ ਵਾ ਸਾਰੇ ਲੋਕ ਸਭਾ ਹਲਕੇ ਚੋਂ, ਸਾਰੀਆਂ ਪਾਰਟੀਆਂ ਤੋਂ, ਤਾਂ ਬੱਬੂ ਜੀ ਨੇ। ਤਿੰਨ ਵਾਰੀ ਐਮਐਲਏ ਰਹੇ ਆ, ਜ਼ਮੀਨ ਨਾਲ ਜੁੜੇ ਹੋਏ ਆ, ਹਰ ਵਰਕਰ ਨੂੰ ਪਛਾਣਦੇ ਆ। ਸਾਰੀ ਜਿਹੜਾ ਵਧੀਆ ਜੋ ਸਾਡੇ ਕੋਲ ਬੈਸਟ ਹੈਗਾ ਸੀ ਪਾਰਟੀ 'ਚ, ਉਹ ਆਪਾਂ ਇਸ ਟਾਈਮ ਤੇ ਬੱਬੂ ਜੀ ਦੇ ਰੂਪ 'ਚ। ਸ਼ਰੀਫ, ਤੁਸੀਂ ਆਪ ਦੇਖਿਆ ਕਵਰੇਜ ਕਰਨ ਡੇ ਕਿ ਉਹਨਾਂ ਤੋਂ ਹੰਬਲ ਬੰਦਾ ਹੈ ਹੀ ਕੋਈ ਨਹੀਂ। ਸ਼ਰੀਫੀ ਉਹਨਾਂ ਦੀ ਪੂਰੀ ਆ। ਮੇਨ ਗੱਲ ਹੁੰਦੀ ਵਰਕਰ ਦੀ, ਵਰਕਰ ਬਹੁਤ ਖੁਸ਼ ਆ। ਵਰਕਰ ਨੇ ਇਲੈਕਸ਼ਨ ਲੜਾਉਣਾ, ਵਰਕਰ ਨੇ ਵੋਟਾਂ ਮੰਗਣੀਆਂ ਤੇ ਵਰਕਰ ਇਸ ਟਾਈਮ ਤੇ ਪੂਰੀ ਦਿਲ ਨਾਲ, ਪੂਰੀ ਜੀ ਜਾਨ ਨਾਲ ਇਲੈਕਸ਼ਨ ਵਾਸਤੇ, ਬੱਬੂ ਜੀ ਦੀ ਜਿੱਤ ਵਾਸਤੇ ਤੇ ਪਾਰਟੀ ਜਿੱਤ ਵਾਸਤੇ ਲੱਗਾ।
ਇੱਕ ਤੁਹਾਡੇ ਚਿਹਰਾ ਸੀ ਜੀ ਤੁਹਾਡੀ ਪਾਰਟੀ ਦਾ, ਜੇ ਸਲਾਰੀਏ ਦੀ ਗੱਲ ਕਰੀਏ, ਵੱਡਾ ਚਿਹਰਾ ਸੀ ਉਹ ਵੀ, ਪਰ ਉਹ ਪਾਰਟੀ ਨੂੰ ਅਲਵਿਦਾ ਕਹਿ ਗਏ ਭਾਜੀ, ਉਹਦਾ ਕੀ ਕਾਰਨ ਆ? ਉਹਦਾ ਫਰਕ ਵੀ ਪਏਗਾ ਕੋਈ?
ਵੱਡਾ ਚਿਹਰਾ ਹੁੰਦਾ ਪਾਰਟੀ ਕਰਕੇ ਕਿ ਪਾਰਟੀ ਵੱਡੀ ਨਾਲ ਆ ਤੇ ਤਾਂ ਚਿਹਰਾ ਵੱਡਾ। ਵੱਡਾ ਚਿਹਰਾ ਤੇ ਤਾਂ ਮੰਨਿਆ ਜਾਏ ਕਿ ਉਹ ਜੇ ਆਪ ਛੱਡ ਕੇ ਗਏ ਆ ਤੇ ਬੀਜੇਪੀ ਵੀ ਨਾਲ ਉਹਨਾਂ ਦੇ ਚੱਲ ਗਈ ਆ। ਬੰਦਾ ਤੇ ਉਹਨਾਂ ਦੇ ਨਾਲ ਤਾਂ ਕੋਈ ਨਹੀਂ ਨਾ ਗਿਆ। ਬਾਕੀ ਸਾਡੀ ਸ਼ੁਰੂ ਤੋਂ ਡਿਮਾਂਡ ਸੀ ਸੰਨੀ ਦਿਓਲ ਜੀ ਤੋਂ ਬਾਅਦ ਕਿ ਲੋਕਲ ਨੂੰ ਟਿਕਟ ਦਿਓ, ਲੋਕਲ ਨੂੰ ਟਿਕਟ ਦਿਓ। ਲੋਕਲ ਦੀ ਡਿਮਾਂਡ, ਆਮ ਜਨਤਾ ਦੀ ਡਿਮਾਂਡ ਸੀ, ਵਰਕਰ ਦੀ। ਜੇ ਸਲਾਰੀਆ ਸਾਹਿਬ ਜਿੱਤਣ ਦੀ ਵਿਨਿੰਗ ਐਬਿਲਿਟੀ ਇਹਨਾਂ ਦੀ ਹੁੰਦੀ ਤੇ ਪਾਰਟੀ ਨੇ ਇਹਨਾਂ ਨੂੰ ਟਿਕਟ ਦੇ ਦੇਣੀ। ਪਾਰਟੀ ਨੇ ਸਰਵੇ ਕੀਤਾ, ਜੋ ਉਹਨਾਂ ਦਾ ਇੰਟਰਨਲ ਰਿਹਾ ਹੋਏਗਾ ਤੇ ਉਸ ਹਿਸਾਬ ਨਾਲ ਟਿਕਟ ਦਿੱਤੀ ਆ। ਬਾਕੀ ਪਾਰਟੀ ਨਾਲ ਹੁਣ ਮੈਂ ਅੱਜ ਹੈਗਾ, ਕੋਈ ਮੇਰੇ ਕੋਲ ਪਾਰਟੀ ਦੀ ਜ਼ਿੰਮੇਵਾਰੀ ਹੈ, ਮੈਂ ਪਾਰਟੀ ਕਰਕੇ ਆ। ਕੱਲ੍ਹ ਨੂੰ ਮੈਂ ਛੱਡਦਾ, ਮੇਰਾ ਲੈਵਲ ਜਾਂ ਮੇਰਾ ਮੁੱਲ ਓਨਾ ਕੁ ਆ। ਪਾਰਟੀ ਕਰਕੇ ਪਛਾਣ, ਅੱਜ ਮੈਂ ਖੜ੍ਹਾ ਇੱਥੇ ਤੇ ਪਾਰਟੀ ਕਰਕੇ ਆ। ਵਿਅਕਤੀ ਵਿਸ਼ੇਸ਼ ਬੀਜੇਪੀ 'ਚ ਖਾਸ ਕਰਕੇ ਕੋਈ ਨਹੀਂ ਹੁੰਦਾ।
ਕਾਂਗਰਸ ਨੇ ਜਿਹੜਾ ਉਮੀਦਵਾਰ ਉਤਾਰਿਆ ਭਾਜੀ, ਉਹ ਕਹਿ ਰਹੇ ਵੀ ਇੱਕ ਤਰਫਾ ਮੁਕਾਬਲਾ ਵਾ ਜੀ, ਕਹਿੰਦੇ ਵੀ ਸਾਡੇ ਸਾਹਮਣੇ ਕੋਈ ਨਹੀਂ ਹੈ।
ਉੱਦਾਂ ਹੀ ਉਹਨਾਂ ਨੇ ਥੋੜ੍ਹੀ ਕਹਿਣਾ ਕਿ ਸਾਡੇ ਸਾਹਮਣੇ ਕੋਈ ਹੈਗਾ। ਉਹ ਤੇ ਕਹਿੰਦੇ ਹੋਣੇ ਆਪਾਂ ਜਿੱਤ ਗਏ ਦੇ ਆ। ਤੇ ਉਹ ਆਪਾਂ ਪਰ ਆਪਾਂ ਤੇ ਕਦੀ ਇਹ ਗੱਲ ਨਹੀਂ ਕੀਤੀ, ਆਪਾਂ ਤੇ ਕਿਹਾ ਆਪਾਂ ਮਿਹਨਤ ਕਰ ਰਹੇ ਹਾਂ। ਸਾਡੇ ਕੋਲ ਜੋ ਹੈਗਾ ਉਹਨਾਂ ਕੋਲ ਨਹੀਂ ਹੈਗਾ, ਆਪਾਂ ਇਹ ਕਹਿ ਸਕਦੇ ਹਾਂ। ਮੋਦੀ ਜੀ ਵਰਗਾ ਸਾਡੇ ਕੋਲ ਪ੍ਰਧਾਨ ਮੰਤਰੀ ਹੈਗਾ, 10 ਸਾਲ ਇੱਕ ਐਲੀਗੇਸ਼ਨ ਕਰਪਸ਼ਨ ਦਾ ਉਹਨਾਂ ਤੇ ਨਹੀਂ ਹੈਗਾ।
ਹੁਣ ਸੰਨੀ ਦਿਓਲ ਦੀ ਗੱਲ ਆਂਦੀ, ਜੇ ਸੰਨੀ ਦਿਓਲ ਇੱਥੇ ਨਹੀਂ ਆਏ ਤੇ ਉਹਦਾ ਇਹ ਮਤਲਬ ਨਹੀਂ ਆ ਕਿ ਸੈਂਟਰ ਦੀਆਂ ਸਕੀਮਾਂ ਨਹੀਂ ਇੱਥੇ ਆਈਆਂ। ਸੈਂਟਰ ਦੀ ਜਿੰਨੀਆਂ ਵੀ ਸਕੀਮਾਂ, ਪ੍ਰਧਾਨ ਮੰਤਰੀ ਆਯੁਸ਼ਮਾਨ ਯੋਜਨਾ ਵਾ, ਉਹ ਮੇਰੇ ਖਿਆਲ ਨਾਲ ਮੋਸਟਲੀ ਬਣਿਆ ਲੋਕਾਂ ਦਾ, 5 ਲੱਖ ਤੱਕ ਦਾ ਉਹਦਾ ਜਿਹੜਾ ਬੀਮਾ ਫ੍ਰੀ ਹੈਗਾ, ਇਲਾਜ ਹੁੰਦਾ। ਬਾਕੀ ਜਿਹੜੀਆਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਫ੍ਰੀ, ਉਹਨਾਂ ਦਾ ਲੋਕਾਂ ਦਾ ਘਰ ਬਣਦੇ ਪਏ ਆ, ਉਜਵਲਾ ਯੋਜਨਾ ਲੋਕਾਂ ਨੂੰ ਸਿਲੰਡਰ ਮਿਲਦੇ ਪਏ ਆ। ਜਿਹੜੀਆਂ ਸੈਂਟਰ ਦੀ ਸਕੀਮਾਂ ਉਹ ਸਾਰੀਆਂ ਲਾਗੂ ਹੀ ਹੋਈਆਂ। ਹਾਂ।
ਇਹਨਾਂ ਚੀਜ਼ਾਂ ਦਾ ਪ੍ਰਚਾਰ ਨਹੀਂ ਹੋ ਪਾਇਆ ਭਾਜੀ।
ਪ੍ਰਚਾਰ ਦੇਖੋ, ਲੋਕੀ ਜਦੋਂ ਜਿਹਨੂੰ ਮਿਲਦੀ ਆ, ਉਹਨੂੰ ਮਹਿਸੂਸ ਤੇ ਹੁੰਦਾ ਹੀ ਆ। ਜਿੱਦਾਂ ਹੁਣ ਆਪਰੇਸ਼ਨ ਹੁੰਦਾ ਕਿਸੇ ਦਾ ਆਯੁਸ਼ਮਾਨ ਯੋਜਨਾ ਦੇ ਕਾਰਡ ਦੇ ਥਰੂ, ਉਹ ਯਾਦ ਤੇ ਕਰਦਾ ਹੀ ਆ ਨਾ। ਇੱਥੇ 1000 ਰੁਪਏ ਦੀ ਬੱਤੀ ਫ੍ਰੀ ਲੋਕ ਦੇ ਕੇ ਕਹਿੰਦੇ ਆ ਕਿ ਸਾਨੂੰ ਵੋਟਾਂ ਦੇ ਦਿਓ, ਉਹ ਤੇ ਫਿਰ 5-5 ਲੱਖ ਰੁਪਏ ਦਾ ਇਲਾਜ ਦਿੱਤਾ ਫ੍ਰੀ ਦਾ। ਤੇ ਵੋਟਾਂ ਦੀ ਤੇ ਚਲੋ ਆਪਾਂ ਤੇ ਵੋਟਾਂ ਕਰਕੇ ਤੇ ਇਲਾਜ ਫ੍ਰੀ ਦਿੱਤਾ, ਉਹ ਲੋਕਾਂ ਦੀ ਜ਼ਰੂਰਤ ਸੀ ਕਿ ਹੈਲਥ ਤੇ ਸਾਰਿਆਂ ਨੂੰ ਚੰਗੀ ਚਾਹੀਦੀ ਆ, ਤੇ ਉਹਦੇ ਕਰਕੇ ਆਪਾਂ ਸਾਰਾ ਵਧੀਆ ਚੱਲਦਾ ਕਿ ਲੋਕਾਂ ਨੂੰ ਮਿਲੇ ਆ। ਪਰ ਲੋਕਾਂ ਨੇ ਜਦੋਂ ਵੋਟਾਂ ਪਾਉਣੀ, ਲੋਕਾਂ ਦੇ ਧਿਆਨ 'ਚ ਕੇਂਦਰ ਸਰਕਾਰ ਦੀਆਂ ਵੈਲਫੇਅਰ ਸਕੀਮਾਂ ਉਹ ਤੇ ਰਹਿਣੀਆਂ ਹੀ ਰਹਿਣੀਆਂ ਕਿ ਮੋਦੀ ਸਾਹਿਬ ਨੇ 10 ਸਾਲ ਮੋਦੀ ਸਾਹਿਬ ਨੇ ਕੰਮ ਕੀਤੇ ਆ, ਕੋਈ ਕਰਪਸ਼ਨ ਦਾ ਐਲੀਗੇਸ਼ਨ ਨਹੀਂ। ਡਿਵੈਲਪਮੈਂਟ ਦੇਖ ਲਓ ਕਿੰਨੀ ਆ ਪੂਰੇ ਹਿੰਦੁਸਤਾਨ 'ਚ, ਪੂਰੇ ਵਰਲਡ 'ਚ ਜਿਹੜਾ ਹਿੰਦੁਸਤਾਨ ਦਾ ਡੰਕਾ ਵੱਜਦਾ ਮੋਦੀ ਸਾਹਿਬ ਦਾ। ਤੁਹਾਡੇ ਸਾਹਮਣੇ ਟਰੈਕ ਰਿਕਾਰਡ ਵੇਖ ਲਓ, ਆਏ ਜਦੋਂ ਦੇ ਮੁੱਖ ਮੰਤਰੀ ਬਣੇ ਆ, ਹੁਣ 10 ਸਾਲ ਪ੍ਰਧਾਨ ਮੰਤਰੀ ਕੱਟਾ, ਕੋਈ ਉੱਤੇ 1 ਰੁਪਏ ਦਾ ਕੋਈ ਐਲੀਗੇਸ਼ਨ ਨਹੀਂ ਕਿ ਉਹਨਾਂ ਨੇ ਕੋਈ ਗਲਤ ਕੰਮ ਕੀਤੇ ਆ। ਸਾਰਾ ਵਧੀਆ ਸਿਸਟਮ ਚੱਲਦਾ ਪਿਆ ਤੇ ਅੱਗੇ ਵਧੀਆ ਚੱਲੇਗਾ 5 ਸਾਲ।
ਆਮ ਆਦਮੀ ਪਾਰਟੀ ਦੀ ਗੱਲ ਕਰੀਏ ਭਾਜੀ, ਤਾਂ ਉਹ ਕਹਿ ਰਹੇ ਨੇ ਵੀ ਅਸੀਂ ਕੰਮਾਂ ਦੇ ਆਧਾਰ 'ਤੇ ਵੋਟ ਲੈਣੀ ਹੈ। ਕਹਿੰਦੇ ਵੀ ਅਸੀਂ ਜਿਹੜੇ ਕੰਮ ਕਰਾਏ ਉਹਦੀ ਵੋਟ ਲੈਣੀ ਹੈ। ਔਰ ਕਹਿ ਰਹੇ ਵੀ ਜਿਹੜੀਆਂ ਅਸੀਂ ਔਰਤਾਂ ਨਾਲ ਜਿਹੜਾ ਵਾਅਦਾ ਕੀਤਾ ਸੀ ਉਹ ਵੀ ਜਲਦ ਪੂਰਾ ਕਰ ਰਹੇ ਹਾਂ। ਸੀਐਮ ਸਾਹਿਬ ਦਾ 2-3 ਦਿਨ ਪਹਿਲਾਂ ਇੱਕ ਬਿਆਨ ਵੀ ਆਇਆ ਜੀ।
ਉਹ ਆਮ ਆਦਮੀ ਪਾਰਟੀ ਦੇ ਵਾਅਦੇ ਤੇ ਦੇਖੋ, ਉਹਨਾਂ ਨੇ ਟਾਈਮ ਬਾਉਂਡ ਕਰਕੇ ਸਾਰੇ ਵਾਅਦੇ ਕੀਤੇ। ਕੋਈ ਇਹਨਾਂ ਨੇ ਕਿਹਾ ਕਿ ਮੈਂ 24 ਘੰਟੇ 'ਚ ਪੂਰਾ ਕਰਾਂਗਾ, ਕੋਈ 4 ਮਹੀਨਿਆਂ 'ਚ ਕਿਹਾ ਇਹਨਾਂ ਨੇ। ਇੱਕ ਵਾਅਦਾ ਇਹਨਾਂ ਨੇ ਕੀਤਾ ਬਿਜਲੀ ਦਾ, ਚਲੋ ਜ਼ਰੂਰ ਆ, ਪਹਿਲੇ 200 ਯੂਨਿਟ ਮਾਫ ਸੀ ਤੇ ਹੁਣ 300 ਹੋਈ ਆ। ਉਹ ਲੋਕਾਂ ਦੇ ਬਿੱਲ ਦੇਖੋ ਆਉਂਦੇ ਪਏ ਆ ਘੱਟ, ਉਹ ਤੁਹਾਨੂੰ ਉਹ ਐਵੇਂ ਕੋਈ ਕਹਿ ਦੇ ਕਿਸੇ ਨੂੰ, ਕਿਸੇ ਨੂੰ ਕੁਛ। ਬਾਕੀ ਵਾਅਦੇ ਸਾਰੇ ਵੇਖੋ ਨਾ ਕਿੱਥੇ ਗਏ ਆ। ਇਹ ਤੇ ਸਾਰਾ ਕੰਮ ਬੱਤੀ ਦਾ ਜਿਹੜਾ ਕਰਤਾ ਇਹਨਾਂ ਨੇ। ਇਹਨਾਂ ਨੇ ਰੇਤਾਂ ਦੀ ਗੱਲ ਕੀਤੀ ਕਿ ਰੇਤਾਂ 'ਚ ਆਪਾਂ ਖਤਮ ਕਰਾਂਗੇ, ਮਾਈਨਿੰਗ ਦੀ ਰੇਤ ਸਸਤੀ ਕਰਕੇ 35,000 ਕਰੋੜ ਰੁਪਏ ਇਹਨਾਂ ਨੇ ਕਿਹਾ ਉਹ 'ਚੋਂ ਬਚਾਵਾਂਗੇ। 2 ਸਾਲ ਹੋ ਗਏ, 70,000 ਕਰੋੜ ਤੇ ਇਹਨਾਂ ਨੂੰ ਉਹ ਬਚ ਜਾਣਾ ਚਾਹੀਦਾ। 20,000 ਕਰੋੜ ਇਹਨਾਂ ਨੇ ਕਿਹਾ ਸੀ ਕਿ ਆਪਾਂ ਜਿਹੜੀ ਕਰਪਸ਼ਨ ਹੁੰਦੀ ਆ, ਜਿਹੜੇ ਜਦੋਂ ਆ ਬਜਟ ਦੇ ਇਹਨਾਂ ਨੇ ਕੋਈ ਕੇਜਰੀਵਾਲ ਜਿੱਦਾਂ ਨਾ ਆਪਣਾ ਹੀ ਹਿਸਾਬ ਆ, ਉਹ ਆਪਣਾ ਹੀ ਲਾ ਕੇ ਆਂਦੇ ਆ ਕਿ ਮੈਂ 55,000 ਕਰੋੜ ਰੁਪਈਆ ਤੇ ਲੈ ਕੇ ਬੈਠੇ ਦਾ। 20,000 ਕਰੋੜ ਰੁਪਈਆ ਇਹਨਾਂ ਨੇ ਕਰਪਸ਼ਨ 'ਚੋਂ ਕਿਹਾ ਸੀ, ਉਹ 2 ਸਾਲ ਹੋ ਗਏ ਆ, 40,000 ਕਰੋੜ ਤੇ ਉਹ ਗਿਆ, 70,000, 1 ਲੱਖ ਕਰੋੜ, 10,000 ਕਰੋੜ ਤੇ ਇਹਨਾਂ ਨੂੰ ਇਹ ਬਚਣਾ ਚਾਹੀਦਾ। ਉਲਟਾ ਇਹਨਾਂ ਨੇ ਮੇਰੇ ਖਿਆਲ ਨਾਲ 70,000 ਕਰੋੜ ਰੁਪਈਆ ਹੋਰ ਲੈ ਲਿਆ ਕਰਜ਼ੇ ਤੇ ਉੱਤੋਂ ਕਹਿੰਦੇ ਇਹ ਪੁਰਾਣਾ ਕਰਜ਼ ਸੀ, ਪੁਰਾਣਾ। ਜਦੋਂ ਤੁਹਾਨੂੰ ਪਤਾ ਇਹ ਪੁਰਾਣਾ ਕਰਜ਼ ਹੈਗਾ ਵਾ, ਉਹ ਤੇ ਹੈ ਹੀ ਹੈਗਾ ਸੀ, ਫਿਰ ਤੁਸੀਂ ਕਿਉਂ ਕਹਿੰਦੇ ਕਿ ਆਪਾਂ ਜਿਹੜਾ ਬਜਟ ਆ, ਉਹ ਜਿਹੜਾ ਬਜਟ ਆਪਾਂ ਫਾਇਦੇ 'ਚ ਕਰਾਂਗੇ, ਜਿਹੜਾ ਵਾਧੇ 'ਚ ਹੋਏਗਾ, ਕਿ ਆਪਾਂ ਪ੍ਰੋਫਿਟ 'ਚ ਲੈ ਕੇ ਆਵਾਂਗੇ ਪੰਜਾਬ ਦਾ ਬਜਟ? ਤੇ ਫਿਰ ਗੱਲਾਂ ਤੇ ਸਾਰੀਆਂ ਝੂਠੀਆਂ। ਹਜ਼ਾਰ ਹਜ਼ਾਰ ਰੁਪਏ ਦਾ ਇਹਨਾਂ ਨੇ ਹੁਣ ਕਿਹਾ। ਪੰਜਾਬ ਦੇ ਸਰਕਾਰ ਜਦੋਂ ਬਣਨੀ ਸੀ, ਜਦੋਂ ਵਾਅਦੇ ਕੀਤੇ, ਉਹ ਪੰਜਾਬ ਨੇ ਕੀਤੇ। ਇਹ ਕੇਂਦਰ ਦਾ ਤੇ ਪ੍ਰਧਾਨ ਮੰਤਰੀ ਬਣਾਉਣ ਦਾ ਚੁਣਾਵ ਆ। ਇਹ ਜਿਹੜੀਆਂ ਸਕੀਮਾਂ ਬਣਨੀਆਂ, ਕੇਂਦਰ ਨੇ ਬਣਾਉਣੀਆਂ, ਕੇਂਦਰ ਨੇ ਪੈਸਾ ਦੇਣਾ। ਕੇਂਦਰ 'ਚ ਇਹ 20 20 ਤੋਂ 22 ਸੀਟਾਂ ਤੇ ਪੂਰੇ ਹਿੰਦੁਸਤਾਨ 'ਚ ਲੜਦੇ ਪਏ ਆ। ਸਰਕਾਰ ਇਹਨਾਂ ਦੀ ਕਿਹੜੀ ਬਣਨੀ ਆ? ਸਰਕਾਰ ਬਣਨੀ ਮੋਦੀ ਸਾਹਿਬ ਦੀ। ਵਾਅਦੇ ਕੀਤੇ ਮੋਦੀ ਸਾਹਿਬ ਨੇ, ਉਹ ਪੂਰੇ ਕਰਨੇ ਆ। ਇਹਨਾਂ ਨੇ ਵਾਅਦੇ ਪੂਰੇ ਕਰਨੇ ਆ ਪੰਜਾਬ ਵਾਲੇ ਜਿਹੜੇ ਕੀਤੇ। ਇਹਨਾਂ ਨੂੰ ਕੌਣ ਰੋਕਦਾ ਪਿਆ 1000 1000 ਰੁਪਈਆ ਮਹਿਲਾਵਾਂ ਨੂੰ ਦੇਣ ਵਾਸਤੇ? ਇਹ ਪਹਿਲੇ ਹੀ ਦੇ ਦਿੰਦੇ। ਹੁਣ ਚੁਣਾਵ ਆ ਕਿ ਫੇਰ ਇੱਕ ਵਾਰੀ ਝੂਠ ਮਾਰ ਦਈਏ ਲੋਕਾਂ ਨੂੰ, ਕਿ ਝੂਠ ਮਾਰ ਕੇ ਕਹਿ ਦਈਏ ਕਿ 1000 1000 ਰੁਪਈਆ ਤੁਹਾਨੂੰ ਦੇਵਾਂਗੇ, ਮਹਿਲਾਵਾਂ ਵੋਟਾਂ ਦੁਬਾਰਾ ਪਾ ਦੇਣਗੀਆਂ। ਪਰ ਉਹ ਸਾਰੀ ਦੁਨੀਆ ਨੂੰ ਲੱਭ ਪਿਆ ਕਿ ਵਾਅਦਾ ਕੋਈ ਪੂਰਾ ਹੋਇਆ ਨਹੀਂ। ਨਸ਼ੇ ਦੀ ਗੱਲ ਦੇਖ ਲਓ, ਕੋਈ ਹੋਇਆ? ਇਹਨਾਂ ਦਾ ਖੁਦ ਇੱਕ ਫਾਰਮਰ ਜਿਹੜਾ ਆਈਜੀ ਰਹੇ ਨੇ, ਇਹਨਾਂ ਵੱਲੋਂ ਟਿਕਟ ਇਲੈਕਸ਼ਨ ਲੜੇ, ਐਮਐਲਏ ਇਸ ਟਾਈਮ ਦੇ ਕੁੰਵਰ ਵਿਜੇ, ਉਹਨਾਂ ਨੇ ਤੇ ਇਹਨਾਂ ਦੀ ਸਟੇਜ ਤੋਂ ਕਿਹਾ ਕਿ ਨਸ਼ਾ ਕੌਣ ਵਿਕਾਉਂਦਾ ਪੰਜਾਬ 'ਚ, ਰਲ ਕੇ ਵਿਕਦਾ, ਤੇ ਇਹਨਾਂ ਨੂੰ ਕੌਣ ਰੋਕਦਾ ਨਸ਼ੇ ਤੋਂ? ਹੁਣ ਦਿਓ ਅੰਦਰ ਸਾਰੇ ਫੜ ਕੇ। ਆਪਾਂ ਤੇ ਕਹਿੰਦੇ ਆ ਕਿ ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਟਾਈਮ ਬਾਉਂਡ ਲੈ ਕੇ ਕਿ 4 ਮਹੀਨੇ ਜੀ, 4 ਦਿਨ ਦੇ ਦਿਓ ਜੀ। ਬੇਅਦਬੀਆਂ ਦਾ ਮੁੱਦਾ ਉੱਦਾਂ ਹੀ ਆ, ਉੱਦਾਂ ਹੀ ਚੱਲਦਾ ਪਿਆ। ਇਹਨਾਂ ਨੇ ਸਹੁੰਆਂ ਖਾ ਖਾ ਕੇ ਕਿ ਆਪਾਂ ਹੱਲ ਕਰਾਵਾਂਗੇ, ਉਹ ਚੱਲਦਾ ਪਿਆ ਉੱਦਾਂ ਹੀ। ਹੁਣ ਇਹਨਾਂ ਨੇ ਇੱਕ ਨਾਅਰਾ ਦਿੱਤਾ ਦਾ ਸੰਸਦ 'ਚ ਵੀ ਭਗਵੰਤ ਮਾਨ, ਸੰਸਦ 'ਚ ਭਗਵੰਤ ਮਾਨ ਕਿੱਦਾਂ? ਮੈਨੂੰ ਤਾਂ ਇਹਨਾਂ ਦੇ ਨਾਅਰਿਆਂ ਦੀ ਸਮਝ ਨਹੀਂ ਲੱਗਦੀ ਕਿ ਕਿਹੜਾ ਵਾਅਦਾ ਵਾ, ਸੰਸਦ 'ਚ ਭਗਵੰਤ ਮਾਨ ਕਿੱਦਾਂ? ਜੇ ਆ ਕਹਿੰਦੇ ਕਿ ਸਾਨੂੰ ਵੋਟ ਪਾਓ, 13 ਜਣੇ ਦਿਓ, ਇਹਨਾਂ ਨੂੰ ਕੀ ਫਾਇਦਾ ਹੋਏਗਾ? ਸੈਂਟਰ 'ਚ ਸਰਕਾਰ ਫਿਰ ਨਰਿੰਦਰ ਮੋਦੀ ਜੀ ਦੀ ਬਣਨੀ ਆ, ਮੋਦੀ ਜੀ ਸਾਹਿਬ ਦੇ ਬਣਨੇ ਆ, ਉਹਨਾਂ ਨੇ ਕੰਮ ਕਰਨੇ ਆ। ਇਹਨਾਂ ਨੇ ਫਿਰ ਕਹਿਣਾ ਰੋਣਾ, ਇਹਨਾਂ ਨੇ ਫਿਰ ਇੱਕੋ ਰੋਣਾ, ਸਾਡਾ ਐਮਪੀ ਜਿੱਤਿਆ, ਉੱਤੇ ਕੇਂਦਰ ਦੀ ਸਰਕਾਰ ਸਾਨੂੰ ਕੰਮ ਨਹੀਂ ਕਰਨ ਦਿੰਦੀ। ਇਹਨਾਂ ਨੇ ਹਮੇਸ਼ਾ ਡਿਸਪਿਊਟ ਪੈਦਾ ਕਰਨਾ, ਜਿੱਦਾਂ ਦਿੱਲੀ ਪੈਦਾ ਕੀਤੇ ਦਾ। ਦਿੱਲੀ ਦੀ ਗਵਰਨੈਂਸ ਵੇਖ ਲਓ, ਉਹਨਾਂ ਦਾ ਖੁਦ ਦਾ ਰਾਸ਼ਟਰੀ ਜਿਹੜਾ ਕਨਵੀਨਰ ਆ, ਉਹ ਜੇਲ੍ਹ ਦੇ ਵਿੱਚ ਆ ਕਰਪਸ਼ਨ ਦੇ, ਉਹ ਹੁਣ ਛੱਡ ਛੁੱਟੇ ਦਾ ਤੇ ਫਿਰ 2 ਤਰੀਕ ਨੂੰ ਇਲੈਕਸ਼ਨ ਤੋਂ ਬਾਅਦ ਵਾਪਸ ਜਾਣਾ।
ਅੱਛਾ, ਤੁਹਾਡੀ ਪਾਰਟੀ ਦੇ ਜੇ ਅਸੀਂ ਦੇਖੀਏ ਤਾਂ ਗੁਰਦਾਸਪੁਰ 'ਚ ਲਗਾਤਾਰ ਕਬਜ਼ਾ ਰਿਹਾ ਤੁਹਾਡੀ ਪਾਰਟੀ ਦਾ। ਹਾਂਜੀ, ਐਮਪੀ ਰਹੇ ਤੁਹਾਡੇ। ਪਰ ਇੱਕ ਜਿਹੜੀ ਚੀਜ਼ ਦੇਖਣ ਵਾਲੀ ਹੈ, ਸ਼ਹਿਰ ਵਾਸੀ ਵੀ ਇਹ ਗੱਲ ਕਰਦੇ ਆ ਵੀ ਬੇਰੁਜ਼ਗਾਰੀ ਜਿਹੜੀ ਨਹੀਂ ਖਤਮ ਹੋ ਪਾਈ ਭਾਜੀ। ਧਾਰੀਵਾਲ ਮਿਲ ਦੀ ਗੱਲ ਕਰੀਏ, ਉਹ ਵੀ ਬੰਦ ਪਈ ਹੈ, ਉਹਨੂੰ ਕੋਈ ਨਹੀਂ ਖੁਲਵਾ ਪਾਇਆ, ਕਿਉਂਕਿ ਬੇਰੁਜ਼ਗਾਰੀ ਦੀ ਸਮੱਸਿਆ ਵੱਡੀ ਆ। ਕੀ ਬੱਬੂ ਜੀ ਐਮਪੀ ਬਣਦੇ ਆ ਤੇ ਇਸ ਸਮੱਸਿਆ ਦਾ ਹੱਲ ਹੋਏਗਾ ਕੋਈ?
ਆਲਰੇਡੀ ਦੇਖੋ, ਜਿਹੜੇ ਆ ਮੁੱਦੇ ਹੈਗੇ ਆ, ਉਹ ਬੱਬੂ ਜੀ ਦੇ ਵੀ ਤੇ ਬੇਰੁਜ਼ਗਾਰੀ ਦੀ ਸਮੱਸਿਆ ਤੇ ਹੈ ਹੀ ਆ, ਉਹ ਤਾਂ ਦੂਰ ਹੋਣੀ ਚਾਹੀਦੀ ਹੈ। ਜਿਹੜਾ ਜਿੰਨੇ ਜੋਗਾ ਹੈਗਾ, ਜਿੰਨਾ ਪੜ੍ਹਿਆ, ਉਸ ਹਿਸਾਬ ਨਾਲ ਨੌਕਰੀ ਮਿਲਣੀ ਚਾਹੀਦੀ ਹੈ। ਬਾਕੀ ਬੱਬੂ ਜੀ ਦੇ ਜਿਹੜੇ ਪਲਾਨ ਹੈਗੇ ਆ ਅੱਗੇ, ਜੋ ਉਹਨਾਂ ਨੇ ਕੰਮ ਕਰਨੇ, ਉਹਦੇ ਵਿੱਚ ਹੈਗਾ ਕੁਛ। ਦੇਖੋ, ਸਰਕਾਰੀ ਨੌਕਰੀਆਂ ਜਿੰਨੀਆਂ ਕੁ ਹੈਗੀਆਂ, ਸੀਮਿਤ ਅਦਾਰੇ ਉਹਨਾਂ ਦੇ, ਉਹ ਰਹਿ ਗਏ ਆ। ਬਾਕੀ ਰਹਿ ਗਈਆਂ ਪ੍ਰਾਈਵੇਟ ਨੌਕਰੀਆਂ। ਪ੍ਰਾਈਵੇਟ ਨੌਕਰੀਆਂ ਦੇ ਉਹਨਾਂ ਨੇ ਕਿਹਾ, ਜਿੱਦਾਂ ਇੰਡਸਟਰੀ ਦਾ ਬਟਾਲੇ ਕਿਹਾ ਕਿ ਇੰਡਸਟਰੀ ਨੂੰ ਆਪਾਂ ਇੰਪਰੂਵ ਕਰਾਂਗੇ, ਉਹਨਾਂ ਨੂੰ ਫਿਰ ਚੁੱਕਾਂਗੇ ਉੱਪਰ। ਬਿਲਕੁਲ, ਬਿਲਕੁਲ। ਜਿੱਦਾਂ ਇੰਡਸਟਰੀ ਲੱਗੇਗੀ, ਫਿਰ ਆਟੋਮੈਟਿਕਲੀ ਜਿਹੜੇ ਰੋਜ਼ਗਾਰ ਪੈਦਾ ਹੋਣਗੇ ਤੇ ਵਧੀਆ ਰਹੇਗਾ। ਉਹਦੇ ਵੇਖੋ, ਬੱਬੂ ਜੀ ਦਾ ਸਾਨੂੰ ਤੇ ਗੁਰਦਾਸਪੁਰ ਲੋਕ ਸਭਾ ਜਨਤਾ ਨੂੰ ਇੰਨਾ ਕੁ ਫਾਇਦਾ ਕਿ ਉਹ ਬਿਲਕੁਲ ਈਜ਼ੀ ਆ ਉਹਨਾਂ ਨੂੰ ਮਿਲਣਾ, ਈਜ਼ੀ ਟੂ ਅਪਰੋਚ ਆ, ਈਜ਼ੀ ਟੂ ਸਾਰਾ ਉਹਨਾਂ ਦਾ ਸਿਸਟਮ ਆ। ਦੇਖੋ, ਤੁਸੀਂ 6 ਵਜੇ ਚੱਲ ਜਾਓ, 7 ਵਜੇ ਉਹਨਾਂ ਮਿਲਣਾ। ਬਿਲਕੁਲ ਸਿਸਟਮ ਉਹਦਾ ਉਹ ਤੇ ਹੈ ਹੀ ਆ ਨਾ ਕਿ ਉਹ ਐਮਪੀ ਬਣਨਗੇ। ਕੇਂਦਰ 'ਚ ਸਰਕਾਰ ਹਰ ਸਰਵੇ ਵੇਖ ਲਓ, ਹਰ ਦੁਨੀਆ ਕਹਿਣ ਡਈ ਆ ਕਿ ਮੋਦੀ ਸਾਹਿਬ ਦੀ ਬਣਨੀ ਆ। ਤੇ ਉਹ ਆਪਾਂ ਤੇ ਕਹਿੰਦੇ ਜੇ ਮੋਦੀ ਸਾਹਿਬ ਦੀ ਸੈਂਟਰ ਸਰਕਾਰ ਬਣੀ ਤਾਂ ਐਮਪੀ ਵੀ ਮੋਦੀ ਸਾਹਿਬ ਦਾ ਬਣੇ ਤੇ ਬੀਜੇਪੀ ਦਾ ਬਣੇ, ਬੱਬੂ ਜੀ ਜਿੱਤਣ। ਤੇ ਕੇਂਦਰ ਦੀ ਜੋ ਸਰਕਾਰ ਹੁੰਦੀ ਆ ਤੇ ਲੋਕਲ ਕੈਂਡੀਡੇਟ ਹੋਏ, ਲੋਕਲ ਜਿੱਤੇ, ਉਹਦਾ ਫਾਇਦਾ ਬੜਾ ਹੁੰਦਾ। ਕੰਮ ਸਾਰੇ ਹੋਣਗੇ, ਜੋ ਵੀ ਪ੍ਰੋਜੈਕਟ ਉਹਨਾਂ ਨੇ ਲਿਖੇ ਤੇ ਜੋ ਆਪਾਂ ਧਿਆਨ 'ਚ ਲਿਆਂਦੇ ਆ, ਜੋ ਉਹਨਾਂ ਦੇ ਧਿਆਨ 'ਚ ਆ, ਤੇ ਉਹ ਤੇ ਪੂਰੇ ਹੋਣੇ ਹੀ ਆ, ਉਹ ਕਰਾਂਗੇ ਪੂਰੇ, ਪਹਿਲ ਦੇ ਆਧਾਰ ਤੇ ਹੋਣੇ ਆ। ਤੇ ਚੱਲਦਾ ਪਿਆ ਉਹਨਾਂ ਨੂੰ ਸਭ ਧਿਆਨ 'ਚ ਆ।
ਤੁਹਾਡੇ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਬੰਦੇ ਜੀ, ਉਹ ਕਹਿ ਰਹੇ ਵੀ ਬੱਬੂ ਜੀ ਜਿਹੜੇ ਆ ਜੀ ਗੁਰਦਾਸਪੁਰ ਤੋਂ ਅੱਗੇ ਨੂੰ ਕਰਦੇ ਨਹੀਂ ਮੂਵ, ਨਾ ਕਹਿੰਦੇ ਐ ਨੂੰ ਆਉਂਦੇ ਆ, ਪਰੇ ਪਰੇ ਪ੍ਰਚਾਰ ਕਰ ਰਹੇ, ਕਹਿੰਦੇ ਡਰਦੇ ਇੱਧਰ।
ਉਹ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਅੱਜ ਦੇ ਹੀ 2 ਵਜੇ ਬਾਰ ਕੌਂਸਲ ਦੇ ਵਿੱਚ ਜਿਹੜਾ ਉੱਥੇ ਉਹਨਾਂ ਦੀ ਮੀਟਿੰਗ ਆ, 17 ਤਰੀਕ ਨੂੰ ਗੁਰਦਾਸਪੁਰ ਸ਼ਹਿਰ 'ਚ ਹੀ ਪੂਰੇ 'ਚੋਂ ਸ਼ਾਮ ਲੋਕ ਸਭਾ ਵਿਧਾਨ ਸਭਾ ਹਲਕੇ 'ਚ। ਦਿਨੇ ਮੀਟਿੰਗਾਂ ਉਹਨਾਂ ਨੇ ਪਿੰਡਾਂ 'ਚ ਕੀਤੀਆਂ, ਰਾਤੀ ਸਾਡੇ ਮੈਂ ਆਪ ਖੁਦ ਮੀਟਿੰਗ ਉਹਨਾਂ ਦੀ ਕਰਾਈ ਆ। ਹੁਣ ਕਹਿ ਦਈਏ ਪ੍ਰਤਾਪ ਜਿਹੜਾ ਆਪਣੇ ਰੰਧਾਵਾ ਸਾਹਿਬ ਆ, ਉਹ ਤਾਂ ਮੈਨੂੰ ਵੀ ਨਹੀਂ ਲੱਭੇ ਕਿਤੇ। ਪਰ ਹਰ ਪਾਰਟੀ ਦਾ ਆਪਣਾ ਇੱਕ ਪ੍ਰੋਗਰਾਮ ਹੁੰਦਾ, ਇਲੈਕਸ਼ਨ ਦੀ ਲੜਨ ਦੀ ਸਟ੍ਰੈਟਜੀ ਹੁੰਦੀ ਹੈ, ਕਿੱਦਾਂ ਲੜਨਾ। ਉਹ ਆਪਣੇ ਹਿਸਾਬ ਨਾਲ ਲੜਨ ਡੇ ਤੇ ਉਹ ਜਾਣ। ਹੁਣ ਉਹਨਾਂ ਨੂੰ ਪਤਾ ਕਿ ਜਿੱਥੋਂ ਸਾਰੇ ਕਿਤੇ ਵੋਟਾਂ ਮਿਲਣੀਆਂ ਵਾ, ਉਹਨਾਂ ਜਾਣਾ ਵਾ। ਇਹ ਕੋਈ ਛੱਡਦਾ ਕਿ ਇੱਥੇ ਵੋਟ ਹੈਗੀ, ਇੱਥੇ ਜਾਣਾ ਨਹੀਂ।
ਉਹ ਕਹਿੰਦੇ ਵਿਰੋਧ ਤੋਂ ਡਰਦੇ ਆ ਜੀ।
ਵਿਰੋਧ ਕਾਹਦਾ? ਸਾਡਾ ਕਾਹਦਾ ਵਿਰੋਧ? ਕਿਸਾਨਾਂ ਦਾ ਵਿਰੋਧ ਕਹਿੰਦੇ ਆ। ਕਿਸਾਨਾਂ ਨਾਲ ਕੋਈ ਇਹੋ ਜਿਹਾ ਕੇਂਦਰ ਸਰਕਾਰ ਨੇ ਜਾਂ ਮੋਦੀ ਸਾਹਿਬ ਨੇ ਇਹੋ ਜਿਹਾ ਕੋਈ ਵਾਅਦਾ ਨਹੀਂ ਕੀਤਾ ਕਿ ਜਿਹੜਾ ਪੂਰਾ ਨਹੀਂ ਕੀਤਾ। ਝੂਠ ਕੋਈ ਕਿਹਾ ਨਹੀਂ। ਜਿਹੜਾ ਹੁਣ 2-2 ਹਜ਼ਾਰ ਰੁਪਈਆ 3 ਮਹੀਨੇ ਬਾਅਦ ਪੈਂਦਾ ਕਿਸਾਨਾਂ ਦੇ ਖਾਤਿਆਂ 'ਚ, 4 ਮਹੀਨੇ ਬਾਅਦ ਸਾਲ ਦੇ 6000 ਰੁਪਈਆ, ਉਹ ਕੋਈ ਵਾਅਦਾ ਕੀਤਾ ਨਹੀਂ ਹੈਗਾ, ਉਹਨਾਂ ਨੇ ਆਪੇ ਪਾਇਆ। ਉਹ ਕੀਤਾ। ਹੁਣ ਦੇਖੋ ਬਿੱਲ ਜਿਹੜੇ ਇਹਨਾਂ ਨੇ ਪਹਿਲੇ ਲਿਆਂਦੇ ਮੋਦੀ ਸਾਹਿਬ ਨੇ, ਮੋਦੀ ਜੀ ਨੇ, ਸਰਕਾਰ ਨੇ, ਉਹਨਾਂ ਨੇ ਕਿਹਾ ਨਹੀਂ ਸਾਨੂੰ ਚੰਗੇ ਲੱਗਦੇ, ਸੂਟ ਨਹੀਂ ਕਰਦੇ, ਸਾਡੇ ਵਾਸਤੇ ਮਾੜੇ ਆ। ਉਹ ਚਲੋ ਵਿਰੋਧ ਵੀ ਹੋਇਆ, ਚਲੋ ਜੋ ਡੈਮੋਕ੍ਰੇਸੀ ਹੈ, ਵਿਰੋਧ ਕਰਨ ਦਾ ਸਾਰਿਆਂ ਨੂੰ ਹੱਕ ਆ। ਉਹ ਵਾਪਸ ਲੈ ਲਏ ਇਹਨਾਂ ਨੇ। ਜੇ ਉਹ ਬਿੱਲ ਗਲਤ ਸੀ ਤੇ ਉਹ ਵਾਪਸ ਤੁਸੀਂ ਕਿਹਾ ਲੈ ਲਿਆ, ਆਪਾਂ ਲੈ ਲਏ, ਤੇ ਜਿਹੜੇ ਪਹਿਲੇ ਬਿੱਲ ਸੀ ਉਹ ਫਿਰ ਸਹੀ ਆ ਇਹਦਾ ਮਤਲਬ। ਤੇ ਜੇ ਉਹ ਸਹੀ ਤੇ ਫਿਰ ਹਾਲਾਤ ਕਿਉਂ ਨਹੀਂ ਸੁਧਰੇ ਕਿਸਾਨਾਂ ਦੇ? ਪੁਰਾਣੀਆਂ ਸਰਕਾਰਾਂ ਵੇਖਣ ਨਾ ਆਪਣਾ, ਸਾਡੇ ਬਿੱਲ ਤੇ ਵਾਪਸ ਹੋ ਗਏ। ਉਹ ਜਿਹੜੇ ਬਿੱਲ ਹੁਣ ਲਾਗੂ ਉਹ ਪੁਰਾਣੇ ਆ। ਉਹ ਪੁਰਾਣੇ ਬਿੱਲਾਂ ਕਰਕੇ ਤੇ ਸਾਰਾ ਕਿਸਾਨਾਂ ਦੀ ਇਹ ਹਾਲਾਤ ਨੇ। ਮੋਦੀ ਸਾਹਿਬ ਨੇ ਤੇ ਚਲੋ ਆਪਣਾ ਸੋਚ ਸਮਝ ਕੇ ਜਿਹੜਾ ਬਿੱਲ ਲਿਆਂਦੇ ਕਿ ਚਲੋ ਕਿਸਾਨਾਂ ਦੀ ਜੋ ਵੀ ਇਨਕਮ ਵਧੇ, ਜੋ ਉਹਨਾਂ ਦਾ ਵਧੀਆ ਤਰੀਕੇ ਦਾ ਸਭ ਕੁਝ ਹੋਏ। ਪਰ ਕਈ ਵਿੱਚ ਸ਼ਰਾਰਤੀ ਜਿਹੜਾ ਪੋਲੀਟੀਕਲ ਪਾਰਟੀਆਂ ਨੇ ਵੀ ਉਹੋ ਜਿਹਾ ਮਾਹੌਲ ਬਣਾਇਆ ਕਿ ਆਪਾਂ ਚਲੋ ਵਾਪਸ ਲੈ ਲਏ ਕਿ ਨਹੀਂ ਸਹੀ, ਕਿ ਕਿਹਾ ਕਿ ਨਹੀਂ ਕਿਸੇ ਨੂੰ ਸਹੀ ਲੱਗੇ ਆਪਾਂ ਵਾਪਸ ਲੈਣੇ, ਵਾਪਸ ਲੈ ਲਏ, ਸਾਰਾ ਵਧੀਆ ਹੋਇਆ। ਫਿਰ ਜੇ ਉਹ ਵਾਪਸ ਲੈ ਲਏ ਆ ਤੇ ਫਿਰ ਉਹ ਬਾਕੀ ਪੁਰਾਣੇ ਬਿੱਲ ਤੇ ਫਿਰ ਸਹੀ ਸੀ ਨਾ, ਫਿਰ ਹਾਲਾਤ ਕਿਉਂ ਨਹੀਂ ਸੁਧਰਦੇ? ਕਿਸਾਨ ਖੁਦਕੁਸ਼ੀਆਂ ਕਰਨ ਤੇ ਮਜਬੂਰ ਆ ਤੇ ਉਹ ਪੁਰਾਣੇ ਜਿਹੜੇ ਬਿੱਲ ਆ ਉਹਦੇ ਕਰਕੇ ਹੀ ਆ। ਫਿਰ ਦੂਜੀ ਗੱਲ, ਜੇ ਸਾਡਾ ਵਿਰੋਧ ਦੀ ਗੱਲ ਕਰਦੇ, ਚਲੋ ਆਪਾਂ ਤੇ ਕੋਈ ਇਹੋ ਜਿਹਾ ਵਾਅਦਾ ਕੀਤਾ ਨਹੀਂ ਜਿਹੜਾ ਪੂਰਾ ਨਹੀਂ ਹੋਇਆ। ਇਹਨਾਂ ਦੇ ਆਮ ਆਦਮੀ ਪਾਰਟੀ ਨੇ ਤੇ ਸਿੱਧਾ ਸਿੱਧਾ ਹੀ ਕਿਹਾ ਸੀ MSP ਬਾਰੇ, ਇਹਨਾਂ ਦੀ ਹੁਣ ਮੰਤਰੀ ਅਨਮੋਲ ਗਗਨ ਮਾਨ, ਕਿ ਹਰੇ 22 ਔਰ 23 ਫਸਲਾਂ ਇਹਨਾਂ ਨੇ ਕਿਹਾ, ਉੱਤੇ ਸਾਰਿਆਂ ਤੇ 5 ਮਿੰਟਾਂ ਨੂੰ ਸਰਕਾਰ ਦਿਓ ਤੇ ਚੁਟਕੀ ਮਾਰ ਕੇ ਆਪਾਂ MSP ਦਿਆਂਗੇ। ਵਿਰੋਧ ਤੇ ਉਹਨਾਂ ਦਾ ਹੋਣਾ ਚਾਹੀਦਾ। ਜੇ ਉਹ ਤੁਹਾਡੇ MSP ਉਹਨਾਂ ਨੇ ਦੇਣੀ ਸੀ ਤੇ ਉਹਨਾਂ ਦਿੱਤੀ ਨਹੀਂ ਤੇ ਉਹਨਾਂ ਦਾ ਵਿਰੋਧ ਕਰੋ ਕਿ ਪਤਾ ਲੱਗੇ ਕਿ ਇਹ ਇੱਦਾਂ ਦੇ ਵਾਅਦੇ ਨਹੀਂ ਕਰਦੇ। ਆਪਾਂ ਤੇ ਕੋਈ ਉਹੋ ਜਿਹਾ ਵਾਅਦਾ ਨਹੀਂ ਕੀਤਾ। ਆਪਾਂ ਤੇ ਇਹ ਵੀ ਕਹਿੰਦੇ ਹਾਂ ਕਿ ਕਿਸਾਨਾਂ ਦਾ ਜੋ ਵਧੀਆ ਸਿਸਟਮ ਚੱਲਣਾ ਚਾਹੀਦਾ, ਉਹਨਾਂ ਦੀ ਜਿੱਦਾਂ ਇਨਕਮ ਵਧਣੀ ਚਾਹੀਦੀ, ਉਹਦੇ ਵਾਸਤੇ ਸਕੀਮਾਂ ਬਣਨੀਆਂ ਚਾਹੀਦੀਆਂ।
ਤੁਹਾਡਾ ਹੀ ਨਾ ਇੱਕ, ਤੁਹਾਡਾ ਕਹਿਣਾ, ਸੌਰੀ, ਕੱਲ੍ਹ ਹੀ ਇੱਕ ਨਾ ਮੈਂ ਸਟੇਜ ਤੋਂ ਦੇਖ ਰਿਹਾ, ਕੋਈ ਬੋਲ ਰਿਹਾ ਸੀ, ਕੋਈ ਵਿਰੋਧੀ ਸੀ ਕੋਈ ਨਹੀਂ, ਤੇ ਉਹ ਕਹਿ ਰਹੇ ਸੀ ਵੀ ਭਾਜਪਾ ਵਾਲੇ ਜਿਹੜੇ ਘਰਾਂ ਚੋਂ ਬਾਹਰ ਹੀ ਨਿਕਲਦੇ, ਕਹਿੰਦੇ ਜੀ।
ਘਰਾਂ 'ਚ ਮੈਂ
ਕਹਿੰਦੇ ਘਰਾਂ ਚੋਂ ਬਾਹਰ ਹੀ ਨਿਕਲਦੇ ਔਰ ਨਾ ਹੀ ਕੋਈ ਪ੍ਰਚਾਰ ਆ, ਕਹਿੰਦੇ ਧੜੇਬਾਜ਼ੀ ਕਰਕੇ ਕਹਿੰਦੇ ਏਸੀ 'ਚ ਬੈਠੇ ਰਹਿੰਦੇ ਆ ਜੀ।
ਉਹ ਦੇਖੋ, ਮੈਂ ਤੁਹਾਡੇ ਸਾਹਮਣੇ ਬਾਹਰ ਹੀ ਆ।
ਨਹੀਂ, ਤੁਹਾਡਾ ਵਰਕ ਤਾਂ ਅਸੀਂ ਦੇਖਿਆ ਜੀ।
ਸਾਰੇ ਕਰਦੇ ਪਏ ਆ, ਦੇਖੋ ਹਰ ਬੰਦੇ ਦਾ ਆਪਣਾ। ਹੁਣ ਸਾਰੇ ਕਹਿ ਦੋ, ਹੁਣ ਕਾਂਗਰਸ ਦੇ ਵੀ ਕਹਿ ਦਈਏ ਤੇ ਕਈ ਬੰਦੇ ਏਸੀਆਂ 'ਚ ਬਹਿ ਕੇ, ਗਰਮੀ ਵੀ ਉਨੀ ਕੁ ਆ। ਪ੍ਰਚਾਰ ਦਾ ਹਰ ਪਾਰਟੀ ਦਾ ਆਪਣਾ ਸਿਸਟਮ ਆ। ਸਾਡਾ ਇਹ ਵੀ ਡੋਰ ਟੂ ਡੋਰ ਪਾਰਟੀ ਦਾ ਚੱਲਦਾ ਪਿਆ ਸਿਸਟਮ।
ਤੇ ਬਾਕੀ ਇੱਕ ਧੜੇਬੰਦੀ ਰਾਜ, ਜਿਹਦਾ ਨਾਂ ਰਾਜਨੀਤੀ ਆ, ਉੱਥੇ ਇਹ ਕੁਝ ਹੋਣਾ ਹੀ ਹੋਣਾ। ਚੱਲਦਾ ਆਇਆ ਤੇ ਚੱਲਦਾ ਹੀ ਆਣਾ। ਬਾਕੀ ਪਾਰਟੀ ਪੂਰੀ ਇਕਜੁੱਟ ਆ ਮੋਦੀ ਸਾਹਿਬ ਦੇ ਨਾਂ ਤੇ ਕਹਿ ਲਓ, ਬੀਜੇਪੀ ਦੇ ਨਾਂ ਤੇ, ਕਿ ਕੇਂਦਰ ਦੇ ਵਿੱਚ ਤੀਜੀ ਵਾਰੀ ਮੋਦੀ ਸਾਹਿਬ ਦੀ ਸਰਕਾਰ ਬਣਾਉਣੀ, ਉਹ 'ਚ ਤੇ ਕਿਸੇ ਨੂੰ ਕੋਈ ਦੋ ਰਾਏ ਨਹੀਂ। ਆਪਸ 'ਚ ਕਿਸੇ ਦੇ ਮਤਭੇਦ ਹੋ ਸਕਦੇ, ਮਨਾਂ 'ਚ ਕੋਈ ਭੇਦ ਨਹੀਂ ਹੈਗੇ। ਮਨ ਇਕੱਠੇ ਆ, ਪਾਰਟੀ ਇਕੱਠੀ ਆ। ਹੁਣੇ ਤੁਸੀਂ ਦਫ਼ਤਰ ਸਾਡੇ ਚੱਲ ਜਾਓ, ਸਾਰੀ ਪਾਰਟੀ ਇਕੱਠੀ ਉੱਥੇ।
ਰਾਮ ਮੰਦਰ ਦਾ ਵੀ ਫਾਇਦਾ ਮਿਲੇਗਾ ਜੀ?
ਫਾਇਦੇ ਵਾਸਤੇ ਤੇ ਆਪਾਂ ਬਣੇ ਨਹੀਂ ਰਾਮ ਮੰਦਰ ਕਦੀ। ਸਾਡੀ ਆਸਥਾ ਦਾ ਵਿਸ਼ਾ ਵਾ। ਹੁਣ ਜੋ ਮਰਜ਼ੀ, ਹੁਣ ਅੱਜ ਕੱਲ੍ਹ ਝੂਠੇ ਕਈ ਤੁਰੇ ਦੇ ਨੇ ਕਿ ਜਿਹੜਾ ਕਹਿੰਦੇ ਜੀ ਰਾਮ ਜਿਹੜਾ ਮੋਦੀ ਦਾ ਨਹੀਂ ਹੈਗਾ, ਬੀਜੇਪੀ ਵਾਲਿਆਂ ਦਾ ਥੋੜ੍ਹੀ ਆ। ਪਰ ਆਪਾਂ ਤੇ ਕਹਿੰਦੇ ਆ ਕਿ ਸਾਡਾ ਨਹੀਂ ਹੈਗਾ, ਤੇ ਤੁਸੀਂ ਤੇ ਆਪਾਂ ਤੇ ਕਦੀ ਇਹ ਵੀ ਨਹੀਂ ਕਿਹਾ ਕਿ ਸਾਡਾ ਨਹੀਂ ਹੈਗਾ। ਆਪਾਂ ਤੇ ਸੰਘਰਸ਼ ਕੀਤਾ ਰਾਮ ਮੰਦਰ ਬਣਾਵਾ ਤੇ ਤੁਸੀਂ ਤੇ ਗੋਲੀਆਂ ਚਲਾਈਆਂ। ਫਿਰ ਦੂਜੀ ਗੱਲ ਆ, ਕਹਿੰਦੇ ਕਿ ਰਾਮ, ਉਹ ਕਹਿੰਦੇ ਕਿ ਰਾਮ ਹਮ ਉਨਕੋ ਲਾਏਂਗੇ ਜੋ ਰਾਮ ਕੋ ਲਾਏ। ਇਹ ਕਿੱਦਾਂ ਰਾਮ? ਆਪਾਂ ਕਦੀ ਨਹੀਂ ਕਿਹਾ, ਆਪਾਂ ਰਾਮ ਨੂੰ ਲੈ ਕੇ ਆਏ ਹਾਂ। ਉਹ ਸਾਡੇ ਨੂੰ ਲਿਆਉਣ ਵਾਲੇ ਤੇ ਉਹ ਨੇ। ਬਿਲਕੁਲ। ਸਾਰੀ ਸ੍ਰਿਸ਼ਟੀ ਉਹਨਾਂ ਨੇ ਰਚੀ ਆ। ਆਪਾਂ ਕਹਿੰਦੇ ਕਿ ਆਪਾਂ ਟੈਂਟ ਦੇ ਵਿੱਚੋਂ ਰਾਮ ਜੀ ਨੂੰ ਭਵਯ ਜਿਹੜਾ ਮੰਦਰ ਬਣਿਆ ਉਹ 'ਚ ਲੈ ਕੇ ਆਏ ਆ, ਜਿਨ੍ਹਾਂ ਦਾ ਇਹਨਾਂ ਨੇ ਵਿਰੋਧ ਕੀਤਾ ਹਮੇਸ਼ਾ ਸਾਰੀ ਉਮਰ। ਇਹ ਕਿੰਨੇ ਸਾਲਾਂ ਤੋਂ ਸਾਡਾ ਸੰਘਰਸ਼ ਚੱਲਿਆ, ਇਹਨਾਂ ਨੇ ਟੈਂਟ ਦੇ ਵਿੱਚ ਕੋਸ਼ਿਸ਼ ਕੀਤੀ, ਵਕੀਲਾਂ ਦੀ 35-35 ਵਕੀਲਾਂ ਦੀ ਫੌਜ ਲਾ ਕੇ ਇਹਨਾਂ ਨੇ ਕਿਹਾ ਕਿ ਜਿਹੜਾ ਰਾਮ ਮੰਦਰ ਆ ਨਹੀਂ ਬਣਨਾ ਚਾਹੀਦਾ ਨਾ, ਮਾਹੌਲ ਖਰਾਬ ਹੋ ਸਕਦਾ। ਕੋਈ ਮਾਹੌਲ ਖਰਾਬ ਨਹੀਂ ਹੋਇਆ, ਕਿੱਡਾ ਵਧੀਆ ਮੰਦਰ ਬਣਿਆ, ਇੰਨੀ ਦੁਨੀਆ ਦਰਸ਼ਨ ਕਰਦੀ ਪਈ ਹੈ। ਮੇਰੇ ਖਿਆਲ ਨਾਲ ਤੁਸੀਂ ਵੀ ਹੋ ਕੇ ਆਏ ਹੋ, ਬਿਲਕੁਲ। ਦਰਸ਼ਨ ਕੀਤੇ ਆ ਨਾ। ਦੇਖੋ ਉਹਦੇ ਨਾਲ ਕਿਹੜਾ ਮਾਹੌਲ ਖਰਾਬ ਹੋਇਆ? ਮਾਹੌਲ ਉਹਨਾਂ ਦਾ ਦਿਮਾਗ 'ਚ ਹੀ ਖਰਾਬ ਹੋਣਾ, ਉਹ ਕਰਨਾ ਚਾਹੁੰਦੇ ਸੀ। ਸਰਕਾਰਾਂ ਜਦੋਂ ਆਉਂਦੀਆਂ ਡਿਸੀਜਨ ਵਾਲੀਆਂ ਜਾਂ ਚੰਗੀਆਂ, ਉਦੋਂ ਕੋਈ ਮਾਹੌਲ ਨਹੀਂ ਖਰਾਬ ਹੁੰਦਾ। ਬਾਕੀ ਸਾਡੀ ਆਸਥਾ ਦਾ ਵਿਸ਼ਾ ਵਾ, ਹਮੇਸ਼ਾ ਰਹਿਣਾ ਵਾ। ਸਾਨੂੰ ਆਪਾਂ ਮੰਨਦੇ ਆਏ ਆ ਭਗਵਾਨ ਰਾਮ ਜੀ ਨੂੰ ਹਮੇਸ਼ਾ। ਆਪਾਂ ਤਾਂ ਦਿਨ ਦੀ ਸ਼ੁਰੂਆਤ ਭਗਵਾਨ ਤੋਂ ਰਾਮ ਤੋਂ ਕਰੀਦੀ ਹੈ, ਜੈ ਸ਼੍ਰੀ ਰਾਮ ਕਹਿ ਕੇ। ਇਹ ਹੁਣ ਇਹਨਾਂ ਨੂੰ ਪਤਾ ਲੱਗਦਾ ਕਿ ਜਿਹੜਾ ਹਿੰਦੂ, ਸਾਰਿਆਂ ਨੂੰ ਪਤਾ ਸਰਕਾਰ ਜਿਹਦੀ ਹੈ, ਜਿਹਦੇ ਸਿਸਟਮ ਨਾਲ ਸਰਕਾਰ ਆਉਣ ਤੋਂ ਬਾਅਦ ਬਣਿਆ, ਨੈਚੁਰਲੀ ਗੱਲ ਆ, ਉਹਨਾਂ ਦਾ ਮਾੜਾ ਮੋਟਾ ਹੱਕ ਤੇ ਬਣਦਾ ਹੀ ਆ ਨਾ ਕਿ ਹਿੰਦੂਆਂ ਦੀ ਵੋਟਾਂ ਦੀ ਜਾਂ ਜੋ ਵੀ ਕਹਿੰਦੇ ਨੇ ਆ। ਇਹ ਹੁਣ ਕਹੀ ਜਾਂਦੇ ਆ, ਉਹਨਾਂ ਨੂੰ ਲੱਗਦਾ ਕਿ ਹਿੰਦੂਆਂ ਨੇ ਵੋਟਾਂ ਇੱਕ ਤਰਫੋਂ ਪਾ ਦੇਣੀਆਂ। ਆਪਾਂ ਤਾਂ ਕਦੀ ਉਹ ਸੋਚਿਆ ਨਹੀਂ। ਆਪਾਂ ਭਗਵਾਨ ਰਾਮ ਜੀ ਨੇ ਸਾਡੀ ਡਿਊਟੀ ਲਾਈ, ਮੋਦੀ ਸਾਹਿਬ ਦੀ ਜਾਂ ਜਿਹਦੀ ਵੀ, ਉਹ ਉਹਨਾਂ ਦੇ ਕਹਿ
ਅਸੀਂ ਇਹ ਵੀ ਸੁਣਿਆ, ਕਹਿੰਦੇ ਜਿੰਨੇ ਝੰਡੇ ਲੱਗੇ ਸੀ, ਓਨੀਆਂ ਵੋਟਾਂ ਮੋਦੀ ਦੀਆਂ ਜੀ, ਇਹ ਵੀ ਕਹਿੰਦੇ ਲੋਕੀ।
ਉਹ ਜਦੋਂ ਪੈਣੀਆਂ ਉਦੋਂ ਠੀਕ ਆ, ਬਾਕੀ ਲੋਕਾਂ ਦਾ ਆਸਥਾ ਤੇ ਹੈ ਹੀ ਆ ਜੀ। ਆਸਥਾ ਨਾਲ ਕਿਸੇ ਦਾ ਕੋਈ ਨਹੀਂ ਹੈਗਾ, ਉਹਦੇ ਦਿਲ 'ਚ ਆ। ਹੁਣ ਝੂਠੇ ਕਈਆਂ ਨੇ, ਹੁਣ ਅੱਜ ਕੱਲ੍ਹ ਕਈਆਂ ਨੂੰ ਬੜੀ ਭਗਤੀ ਚਾਹੀਦੀ ਆ ਕਿ ਮਾਹੌਲ ਉਹੋ ਜਿਹਾ ਮਾਹੌਲ ਦੇਖਦੇ ਆ ਨਾ। ਸਾਡਾ ਜਦੋਂ ਦੋ ਐਮਪੀ ਸੀ, ਸਾਡਾ ਉਦੋਂ ਵੀ ਵਿਜ਼ਨ ਉਹੀ, ਸਾਡਾ ਉਦੋਂ ਵੀ ਟਾਰਗੇਟ ਉਹੀ, ਤੇ ਸਾਡੇ ਹੁਣ 303 ਦੋ ਨੇ, ਸਾਡਾ ਉਹੀ ਰਿਹਾ। ਆਪਾਂ ਕਦੀ ਸੀਟਾਂ ਘੱਟ ਵੱਧ ਵਾ, ਇਹ ਉਦੋਂ ਪੁੱਛਦੇ ਰਹੇ ਸਾਨੂੰ ਤਾਰੀਖ ਕਿ ਮੰਦਿਰ ਵਹੀ ਬਣਾਏਂਗੇ, ਤਾਰੀਖ ਨਹੀਂ ਬਤਾਏਂਗੇ। ਸਾਨੂੰ ਇੱਕ ਹਿਸਾਬ ਦਾ ਚਿੜਾਉਂਦੇ ਰਹੇ ਆ। ਪਰ ਆਪਾਂ ਹੁਣ ਆਹ ਤਾਰੀਖ ਵੀ ਦੱਸੀ ਆ, ਮੰਦਿਰ ਵੀ ਬਣਾ ਕੇ ਦੱਸਿਆ ਤੇ ਲੋਕੀ ਖੁੱਲ੍ਹੇ ਦਰਸ਼ਨ ਵੀ ਉਹਦੇ ਕਰਦੇ ਪਏ ਜਾ ਕੇ, ਕਿਸੇ ਨੂੰ ਕੋਈ ਗੱਲ ਨਹੀਂ।
ਅੰਕੁਸ਼ ਜੀ, ਅਖੀਰ ਤੇ ਕਿੰਨੀ ਕੁ ਲੀਡ ਨਾਲ ਜਿਹੜਾ ਵਾ ਬੱਬੂ ਜਿੱਤਣਗੇ ਔਰ ਇਲਾਕਾ ਨਿਵਾਸੀਆਂ ਨੂੰ, ਗੁਰਦਾਸਪੁਰ ਜਿਹੜਾ ਹਲਕਾ ਸਾਡਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੇਰੀ ਤੇ ਦੇਖੋ ਜਿੱਤ ਦੀ ਤੇ ਮੈਂ ਕਹਿ ਨਹੀਂ ਸਕਦਾ ਕਿੰਨੀ ਜਿੱਤਣਗੇ, ਪਰ ਜਿੱਦਾਂ ਦੀ ਸਥਿਤੀ ਲੱਗਦੀ ਪਈ ਆ, ਜਿੱਦਾਂ ਦੇ ਮੋਦੀ ਸਾਹਿਬ ਦੇ ਕੰਮ ਨੇ, ਸੈਂਟਰ ਦੀਆਂ ਵੈਲਫੇਅਰ ਦੀਆਂ ਸਕੀਮਾਂ ਵਾ, ਮੈਨੂੰ ਤਾਂ ਲੱਗਦਾ ਵਧੀਆ ਲੀਡ ਨਾਲ ਆਪਾਂ ਜਿੱਤਾਂਗੇ। ਤੇ ਬਾਕੀ ਅਪੀਲ ਤੇ ਜਿਹੜੀ ਹੈਗੀ ਆ, ਮੈਂ ਲੋਕ ਸਭਾ ਗੁਰਦਾਸਪੁਰ ਦੇ ਨਿਵਾਸੀਆਂ ਨੂੰ ਇੱਕੋ ਹੀ ਕਹਿਣੀ ਕਿ ਇਹ ਇਲੈਕਸ਼ਨ ਹੈਗਾ ਲੋਕ ਸਭਾ ਦਾ, ਇਹਨੇ ਬਣਾਉਣਾ ਪ੍ਰਧਾਨ ਮੰਤਰੀ। ਜੇ ਮੋਦੀ ਸਾਹਿਬ ਤੋਂ ਕੋਈ ਵਧੀਆ ਕੈਂਡੀਡੇਟ ਪ੍ਰਧਾਨ ਮੰਤਰੀ ਦਾ ਓਪੋਜੀਸ਼ਨ ਪਾਰਟੀਆਂ ਕੋਲ ਹੈਗਾ, ਉਹ ਦੇ ਸਕਦੀਆਂ ਜਾਂ ਬਣਾ ਸਕਦੀਆਂ ਤੇ ਬਣਾ ਲੈਣ। ਬਾਕੀ ਇਹ ਸਾਰੇ ਇਹ ਉਡੀਕਣ ਡੇ ਆ ਕਿ ਮੋਦੀ ਸਾਹਿਬ ਸਾਈਡ ਤੇ ਹੁੰਦੇ, ਆਪਾਂ ਲੁੱਟਣਾ ਕਿੱਦਾਂ ਦੇਸ਼। ਕੋਈ 20 ਤੇ ਲੜਨ ਦਾ, ਕੋਈ 10 ਤੇ। ਇੱਥੇ ਪੰਜਾਬ 'ਚ ਆਮ ਆਦਮੀ ਪਾਰਟੀ 13 ਤੇ ਲੜਦੀ ਹੈ। ਦਿੱਲੀ ਦੇਖੋ ਵੀ ਇਹ ਜਦੋਂ ਕਿਸੇ ਦੀ ਪੂਰਨ ਬਹੁਮਤ ਦੀ ਸਰਕਾਰ ਹੁੰਦੀ ਆ, ਉਹ ਕਦੀ ਕਿਸੇ ਨੂੰ ਆਪਣੀਆਂ ਸੀਟਾਂ ਨਹੀਂ ਦਿੰਦੀ। ਹੁਣ ਦਿੱਲੀ 'ਚ ਇਹਨਾਂ ਦੀ ਸਰਕਾਰ ਆ, 62 ਸੀਟਾਂ ਹੋਣ ਦੇ ਬਾਵਜੂਦ ਇਹਨਾਂ ਨੇ ਦਿੱਲੀ 'ਚ ਕਾਂਗਰਸ ਨਾਲ ਸਮਝੌਤਾ ਕੀਤਾ, ਜਿੱਥੇ ਦਿੱਲੀ 'ਚ ਕਾਂਗਰਸ ਕੋਲ ਇੱਕ ਐਮਐਲਏ ਵੀ ਨਹੀਂ। ਐਮਪੀ ਤੇ ਛੱਡੋ ਤੁਸੀਂ, ਇੱਕ ਐਮਐਲਏ ਵੀ ਨਹੀਂ, ਐਮਪੀ ਵੀ, ਉਹਨੂੰ ਉਹਨਾਂ ਨੇ ਤਿੰਨ ਸੀਟਾਂ ਦੇ ਦਿੱਤੀਆਂ। ਖੁਦ ਦੀ ਸਰਕਾਰ ਹੋਏ, 62 ਇੰਨੀ ਮੈਜੋਰਟੀ ਨਾਲ ਤੁਹਾਡੀ ਸਰਕਾਰ ਬਣੀ ਦੀ ਆ, ਤੁਸੀਂ ਫਿਰ ਉਹਨੂੰ ਦਿੰਦੇ, ਦਾ ਮਤਲਬ ਕਿ ਤੁਹਾਨੂੰ ਡਰ ਆ। ਜੇ ਤੁਹਾਨੂੰ ਸਭ ਕੁਝ ਠੀਕ ਆ, ਜਦੋਂ ਮੋਦੀ ਸਾਹਿਬ ਨੇ ਤੁਸੀਂ ਕਹਿੰਦੇ ਕੰਮ ਨਹੀਂ ਕਰਾਏ ਆਉਣ, ਤੇ ਫਿਰ ਤੁਸੀਂ ਆਪੇ ਲੜਦੇ ਡਰਦੇ ਕਿਉਂ? ਤੇ ਕੋਈ ਇਹੋ ਜਿਹੀ ਦੇਸ਼ 'ਚ ਸਰਕਾਰ ਨਹੀਂ ਹੋਣੀ ਜਿੱਥੇ ਪੂਰਨ ਬਹੁਮਤ ਦੀ ਸਰਕਾਰ ਹੋਏ ਤੇ ਤੁਸੀਂ ਆਪਣੀਆਂ ਵਿੱਚੋਂ ਸੀਟਾਂ ਥੋੜ੍ਹੀਆਂ ਜਿਹੀਆਂ ਕੱਢ ਕੇ ਦੂਜੀ ਪਾਰਟੀ ਨੂੰ ਦਿਓ। ਮੈਨੂੰ ਤੇ ਅਜੇ ਤੱਕ ਸਮਝ ਨਹੀਂ ਲੱਗਾ ਤੇ ਉਹਦਾ ਕੀ ਆ। ਪੰਜਾਬ 'ਚ ਵੀ ਇਹਨਾਂ ਦਾ ਦੇਖੋ, ਉਹ ਉੱਧਰੋਂ ਕੇਜਰੀਵਾਲ ਕਹੀ ਜਾਂਦਾ ਕਿ ਮੁੱਖ ਮੰਤਰੀ ਜਿਹੜਾ ਕਾਂਗਰਸ ਦਾ ਬਣਨਾ। ਤੇ ਪੰਜਾਬ 'ਚ ਪ੍ਰਤਾਪ ਸਿੰਘ ਬਾਜਵਾ ਲੋਕਾਂ ਨੂੰ ਕਹੀ ਜਾਂਦਾ ਕਿ ਜੇ ਮੁੱਖ ਮੰਤਰੀ ਕਾਂਗਰਸ ਦਾ ਬਣਨਾ, ਤੁਸੀਂ ਆਮ ਆਦਮੀ ਵੋਟਾਂ ਕਿਉਂ ਪਾਣੀਆਂ? ਕਿ ਸਮਝ ਕਹਿਣ ਦਾ ਭਾਵ ਕਿ ਇਹਨਾਂ ਦਾ ਆਪਸ 'ਚ ਹੀ ਇਹਨਾਂ ਦਾ ਪਤਾ ਨਹੀਂ ਕੀ ਸਿਸਟਮ ਹੈ। ਇਹਨਾਂ ਨੂੰ ਬਸ ਇੱਕੋ ਹੀ ਆ ਕਿ ਮੋਦੀ ਸਾਹਿਬ ਪ੍ਰਧਾਨ ਮੰਤਰੀ ਨਾ ਬਣਨ, ਕਿ ਸਾਡੀ ਵਾਰੀ ਆਈ, ਆਪਾਂ ਸਾਲ ਸਾਲ ਜਿਹੜਾ ਵੰਡ ਕੇ ਪ੍ਰਧਾਨ ਮੰਤਰੀ ਬਣਾਈਏ ਤੇ ਲੁੱਟੀਏ। ਸਾਲ ਦੇ ਵਿੱਚ ਕੋਈ ਚੀਜ਼ ਨਹੀਂ ਅੱਜ ਕੱਲ੍ਹ ਹੁੰਦੀ, ਤੇ ਸਾਲ ਤੇ ਜਿਹਨੇ ਲੁੱਟਣਾ ਵਾ ਉਹਨੂੰ ਵਾਸਤੇ ਸਾਲ ਵਧੀਆ, ਜਿਹਨੇ ਡਿਵੈਲਪ ਕਰਨਾ, ਦੇਸ਼ ਬਾਰੇ ਸੋਚਣਾ, ਉਹਨੂੰ ਵਾਸਤੇ ਤੇ 5 ਸਾਲ ਚਾਹੀਦੇ। ਤੇ ਮੈਂ ਤੇ ਕਹਿਣਾ, ਅਪੀਲ ਕਰਨਾ ਕਿ ਮੋਦੀ ਸਾਹਿਬ ਨੂੰ ਇੱਕ ਵਾਰ ਫੇਰ 5 ਸਾਲ ਦਿਓ ਤੇ ਵਧੀਆ ਰਹੇਗਾ, ਦੇਸ਼ ਦਾ ਵਿਕਾਸ ਪੂਰਾ ਜਿਹੜਾ ਹੋਏਗਾ।
ਸ਼ੁਕਰੀਆ, ਸ਼ੁਕਰੀਆ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਦੇਖੋ, ਗੱਲਬਾਤ ਕਰ ਰਹੇ ਸੀ ਜੀ, ਸਾਫ਼ ਸੁਥਰੀ ਗੱਲ ਰੱਖਦੇ ਨੇ। ਸੋ ਵਧੀਆ ਗੱਲ ਆ ਜੀ ਕਿਤੇ ਨਾ ਕਿਤੇ। ਸੋ ਬਾਕੀ ਇਹ ਤਾਂ ਆਉਣ ਵਾਲਾ ਹੁਣ ਸਮਾਂ ਦੱਸੇਗਾ, ਵੋਟਰਾਂ ਦੇ ਹੱਥ 'ਚ ਆ ਵੀ ਵੋਟਰਾਂ ਨੇ ਕਿਸ ਨੂੰ ਜਿੱਤ ਦਿਵਾਉਣੀ ਹੈ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।